ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਦੇ ਮੈਂਬਰ ਜਤਿੰਦਰ ਸਿੰਘ ਸ਼ੈਂਟੀ ਵੱਲੋਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਹਸਪਤਾਲ ਦੇ ਕਈ ਬਾਥਰੂਮਾਂ ਨੂੰ ਤਾਲੇ ਲੱਗੇ ਹੋਣ ਕਰਕੇ ਅਤੇ ਬਲੱਡ ਬੈਂਕ ਵਿੱਚ ਕੋਈ ਵੀ ਅਧਿਕਾਰੀ ਮੌਜੂਦ ਨਾ ਹੋਣ ਕਾਰਨ ਡਾਕਟਰਾਂ ਨੂੰ ਝਾੜ ਪਾਈ ਗਈ ਉਨ੍ਹਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਕੋਈ ਵੀ ਪੁਖਤਾ ਪ੍ਰਬੰਧ ਮਰੀਜ਼ਾਂ ਦੇ ਲਈ ਨਹੀਂ ਦਿਖ ਰਹੇ ਹਨ ਇੱਥੋਂ ਤੱਕ ਕਿ ਸਰਕਾਰੀ ਐਂਬੂਲੈਂਸ ਦੇ ਡਰਾਈਵਰਾਂ ਨੂੰ ਵੀ ਝਾੜ ਪਾਈ ਗਈ ਕਿਉਂਕਿ ਰਿਕਾਰਡ ਬੁੱਕ ਦੇ ਵਿੱਚ ਕਿਸੇ ਵੀ ਮਰੀਜ਼ ਦਾ ਨੰਬਰ ਨਹੀਂ ਲਿਖਿਆ ਹੋਇਆ ਸੀ ਇਸ ਮੌਕੇ ਤੇ ਉਹਨਾਂ ਨੇ ਸਿਵਲ ਹਸਪਤਾਲ ਦੇ ਸਿਵਲ ਸਰਜਨ ਗੁਰਦਾਸਪੁਰ ਨੂੰ ਲਾਪਰਵਾਹੀ ਵਰਤਣ ਵਾਲੇ ਡਾਕਟਰਾਂ ਦੇ ਅਤੇ ਸਟਾਫ ਦੇ ਖਿਲਾਫ ਕਾਰਵਾਈ ਕਰਨ ਲਈ ਕਿਹਾ ਆਓ ਦੇਖਦੇ ਹਾਂ ਪੰਜਾਬ ਪੰਥ ਦੀ ਇੱਕ ਖਾਸ ਰਿਪੋਰਟ ਵੀਲਚਰ ਕਿੰਨੇ ਹਨ ਟੂ ਵੀਲਚਰ ਹੁੰਦੀ ਕਿਉਂ ਨਹੀਂ ਖਰੀਆਂ ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਿਆ تین چار 8 ਬੰਦੇ ਦੇ ਹਾਦਸਾ ਹੋ ਗਿਆ ਪਰ ਤੇ ਵੀਲਚਰ ਅਤੇ ਸਟਿਚ ਕਿਉਂ ਨਹੀਂ ਹੈ ਇਹ ਮਰਜ਼ੀ ਇਸ ਬਾਰ ਉਹ ਚੀਜ਼ਾਂ ਨਹੀਂ ਪੁੱਛੀ ਕਿ ਸਟੇਚਰ ਨੂੰ ਲਿਜਾਣਾ ਲਈ ਤੋਂ ਕਿੰਨੇ ਬੰਦੇ ਦੌੜ ਕੇ ਬਾਹਰ ਖੜੇ ਰਹਿੰਦੇ ਨੇ ਨਾ ਕਰੇਗੇ ਦੋ ਨਾਸੇ ਹੀ ਕਿੱਥੇ ਬਲੌਰ ਨਾ ਕੋਈ ਫਿਜ਼ੀਕਲ ਸਰਜਨ ਸਾਹਿਬ ਵੈਰੀ ਮਿਸਮੈਨੇਜਮੈਂਟ ਇਹ ਹਸਪੀਟਲ ਨੂੰ ਕੋਈ ਜਾਂਚ ਕਰ ਸੋਣਾ ਹੈ ਤੁਸੀਂ ਨਾਟ ਬੈਂਕਡ ਆਲ ਕੀ ਹੈ ਹੈ ਨਹੀਂ ਹੈ ਸਸਾ ਸੋਣਾ ਹੋ ਜਾਏਗਾ ਅਕਚਲ ਐਕਸੀਡੈਂਟ ਕੇਸ ਹੋ ਜਾ ਰੋਡ ਤੋਂ 6 ਬੰਦੇ ਆ ਗਏ ਪਰ ਉਸ ਸਟੀਚਰ ਹੀ ਨਹੀਂ ਆਗੇ ਦਾਸਟਿਕ ਰੋਣ ਕਿਤੇ ਸਟੀਚਰ ਪਿਆ ਸੀ ਬੈਣ ਇਤਨੀ ਚੀਜ਼ ਹੈ ਨਾ 6 ਚੀਜ਼ ਦਿਨ ਮਿਨੀਮਮ ਮਿਨੀਮਮ 6 ਸਟੀਚਰ ਚੀਜ਼ ਹਨ ਰੈਡੀ ਪੋਜੀਸ਼ਨ ਚ ਉਹ 6 ਮੀਲ ਚ ਚੇਦੀਆਂ ਨੇ ਕਿਉਂ ਨਹੀਂ ਨਵੀਂ ਉੱਥੇ ਤੁਸੀਂ ਕੋਰਸ ਕਿਤੋਂ ਆਇਆ ਜੀ ਡਾਕਟਰ ਹੈ ਹੋ ਤੁਸੀਂ ਸ਼ਪਤ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ ਕਿ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ ਮੈਂ ਤੇ ਹਰਾਨ ਹੋ ਰਹੀ ਕਿਉਂ ਨਹੀਂ ਆਏ ਅੱਥੇ ਖੜੇ ਰਹਿਣੇ ਚਾਹੀਦੇ ਤੁਸੀਂ ਜਿਵੇਂ ਕੋ ਉਤਰਿਆ ਸਤੋਂ ਬੱਲੇ ਗਈ ਜਦਾ ਉਹਨੂੰ ਸਟੀਚ ਕਰ ਦੇਗੇ ਉਹ ਐਵੇਂ ਲੱਗੂ ਸਮਝਿਆ ਜਾ। ਹੁਣ ਐਂਬੂਲੈਂਸ ਹੀ ਪ੍ਰਾਈਵੇਟ ਚਾਹੀਦੀ ਔਰ ਆਪਣੇ ਸਟੇਚਰ ਨਾਲ ਲੈ ਕੇ ਆਇਆ। ਮੈਂ ਉਸੀ ਵੇਲੇ ਦੇਖ ਲਿਆ ਸੀ ਕਿ ਸਿਚੁਏਸ਼ਨ ਹੈ ਹੀ ਨਹੀਂ। ਬੜਾ ਮਿਸਮੈਨੇਜਮੈਂਟ ਹੈ ਔਰ ਤੁਸੀਂ ਲੇਡੀਜ਼ ਦਾ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਨੂੰ ਬੜਾ ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ। ਕਿ ਆਈ ਐਮ ਵੈਰੀ ਸ਼ੌਕਟ। ਇਹਨਾ ਬੁਰਾ ਹਾਲ ਹੈ ਇੱਥੇ। ਮੋਰਚੀ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਮੋਰਚੀ ਦਾ। ਸਰ ਟੋਟਲ 4 ਫੋਰਸ ਰਿਜ਼ਰਵਿਡ ਹੈ। ਹਮ। ਰਨਿੰਗ ਕੰਡੀਸ਼ਨ ਚ ਉਹ ਸਰ ਗੱਡੀ ਵਿੱਚ ਸਭ ਚਾਰ ਰਨਿੰਗ ਰਿਲੇਸ਼ਨਸ ਨੇ ਫਲੇਨ ਫਿੱਟੀ ਗੱਡੀ ਦਾ ਕੋਣ ਹੈ ਉਹ ਸਰ ਅੱਜ ਇੱਕ ਇੱਕ ਦਿਨ ਡਿਊਟੀ ਹੁੰਦਾ ਇੱਕ ਦਿਨ ਛੇ ਆਫ ਦੀ ਇੱਕ ਰਾਈਟ ਜਰ ਗੱਡੀਆਂ ਦੋ ਨੇ ਡਰਾਈਵਰ ਇੱਕ ਹੈ ਰੋਟੇਸ਼ਨ ਨਹੀਂ ਮੁਝ ਸਕਦੀ ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ ਪੜ ਕੇ ਦੱਸੋ जनवरी लोगों ने सेवा दी गई है इतने तक हो जी ठीक है जी इतना दूजा महीना शुरू हो गया एक ऐसा एक, एक पन्ना हो गया ना जी, जी। है एक बुकिंग एक है ना हाँड़ी हाँड़ी। सर, हाँड़ी। एक दो तीन चार छः सात अठ पूरे महीने अठ बुकिंग अठ पर ਪੇਸ਼ੈਂਟ ਤੇ ਇਹ ਛੋਟੀ ਗੱਡੀ ਬੀ.ਐਲ. ਦਿੱਤੀ ਹੈ ਗਿਆ ਉਹਦੇ ਤੇ ਪੇਸ਼ੈਂਟ ਨੂੰ ਫੋਨ ਕਰਦਾ ਤੇ ਤੁਸੀਂ ਕੀ ਦੱਸ ਸਕੋਗੇ ਚਲੋ ਗਿਆ ਨਹੀਂ ਇਹ ਪੂਰੀ ਕਾਪੀ ਤੁਹਾਡੀ ਹੈ ਨਾ ਹਾਂਜੀ ਤੁਹਾਡੇ ਅੱਧ ਲਿਖੀ ਹੋਈ ਹੈ ਨਾ ਸਰ ਬੜੀ ਸਰ ਤੁਹਾਡੇ ਅੱਧ ਲਿਖੀ ਹੋਈ ਹੈ ਨਾ ਕਿਸ ਕਿਸੇ ਉਮਰੀਦ ਦਾ ਫੋਨ ਨੰਬਰ ਦੱਸੋ ਇਹਦੇ ਚ ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ ਚ ਅਗਰ ਕਿਸੇ ਨੇ ਸੇਵਾ ਲਿੱਤੀ ਹੈ ਸਰਕਾਰ ਨੇ ਗੱਡੀਆਂ ਦਿੱਤੀਆਂ ਨੇ ਡਰਾਈਵਰ ਦਿੱਤਾ ਹੈ ਡੀਜ਼ਲ ਦਿੱਤਾ ਹੈ ਪੈਟਰੋਲ ਦਿੱਤਾ ਹੈ ਖਰਚਾ ਕਰ ਰਹੇ ਆ ਅਸੀਂ ਸੇਵਾ ਦੇ ਰਹੇ ਆ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ ਜੋ ਅਥੋਂ ਜਾ ਕੇ ਬਾਹਰ ਛੱਡ ਦਿੱਤਾ ਸਾਡਾ ਕੋਈ ਰਿਕਾਰਡ ਨਹੀਂ ਹੈ ਜੋ ਕਹਿੰਦੇ ਕਿਸੇ ਡਰਾਈਵਰ ਨੇ 2000 ਰੁਪਏ ਮੰਗੇ ਸਾਡਾ ਕੋਈ ਰਿਕਾਰਡ ਨਹੀਂ ਹੈ ਕਿਸੇ ਦਾ ਫੋਨ ਨੰਬਰ ਕਿੱਥੇ ਜੀ ਅਸੀਂ ਵੈਰੀਫਿਕੇਸ਼ਨ ਕਰਨਾ ਹੋਇਆ ਤੇ ਦੱਸੋ ਕੋਈ ਕੋਈ ਇੱਕ ਬੁਕਿੰਗ ਦੱਸੋਗੇ ਜੀ ਸਿੰਘ ਸਰਜਨ ਸਾਹਿਬ ਪੂਰੀ ਉਹਨੂੰ ਛੱਡੋ ਤੁਸੀਂ ਆਪਣੀ ਦੱਸੋ ਪੂਰੀ ਇੱਕ ਬੁਕਿੰਗ ਦੇ ਵੀ ਦੱਸੋ ਕਿਸੇ ਦਾ ਫੋਨ ਨੰਬਰ اٹੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ ਤੁਸੀਂ ਗੱਡੀ ਤੁਹਾਡੀ ਆਪਣੀ ਪਰਸਨਲ ਨਹੀਂ ਸਰ ਸਰਕਾਰੀ ਹੈ ਨਾ ਸਰਕਾਰੀ ਹਾਂਜੀ ਸਰ ਸਰਕਾਰ ਦਾ ਫਿਰ ਨੁਕਸਾਨ ਕਰ ਰਿਹਾ ਫਾਇਦਾ ਤੁਸੀਂ ਵਾਰੀ ਵਾਰੀ ਸਰ ਨਾ ਉਹ ਬੁਲੀਆਂ ਦੀ ਡਿਊਟੀ ਵਾਰੀ ਵਾਰੀ ਸਰ ਲੱਗਦੀ ਜਿਹਦੀ ਫਿਰ ਡਿਊਟੀ ਲੱਗਦੀ ਅਰੇ ਭਾਈ 1 ਮਿੰਟ ਇੱਕ ਨਾ ਕੋਈ ਪੇਸ਼ੈਂਟ ਛੱਡ ਗਿਆ ਹੈਗਾ ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ ਸੀ ਉਹਨੂੰ ਗੱਲ ਕਰਕੇ ਪੁੱਛਣਾ ਆ ਜੀ ਪਹੁੰਚ ਗਏ ਹੋ ਫੋਨ ਨੰਬਰ ਕਿੱਥੇ ਹੋਦਾ ਪੈਸੇ ਤਾਂ ਨਹੀਂ ਲਏ ਡਰਾਈਵਰ ਨੇ ਕਿਵੇਂ ਪੁੱਛਾਂਗੇ ਹੈ ਨਹੀਂ ਕੁਝ ਫੁੱਲਾ ਖੱਤਾ ਮਦਦ ਲਾ ਰਿਓ ਜੀ ਸਰ ਲੈ ਕੇ ਫੋਨ ਨੰਬਰ ਲਾਂਚ ਕੇ ਸਰ ਨੋ ਫਿੰਗਰ ਹੈਗਾ ਮੁੰਡਾ ਰਵੀਲ ਸਿੰਘ ਨੇ ਲਿਖਿਆ ਦਾ ਉਹਨੂੰ ਮੋਬਾਈਲ ਨੰਬਰ ਉਹ ਸਾਰੀਆਂ ਡਿਊਟੀਆਂ ਉਹਨਾਂ ਕਿੰਨੀ ਡੇਟ ਹੈ ਜੀ ਤੇ ਮੇਰਾ ਨਾਮ ਲਿਖੋ ਹਿਊਮਨਿਟਰੀ ਕਮਿਸ਼ਨ ਲਿਖੋ ਦੂਸਰੀ ਦਿਖਾਓ ਜੀ ਕਾਪੀ ਸਟੇਟ ਅੰਦਰ ਲੱਗ ਗਈ ਸੀ ਉਹ ਨਹੀਂ ਕਰਦੇ 6 ਜਿਹਦੇ ਨੇ ਜੀ ਉਹ ਕਰਦੇ 6 ਕਰਦਾ ਕਿ ਸ਼ਾਮ ਤੱਕ 6 ਰਿਕੁਆਇਰਡ ਨੇ ਇੱਥੇ ਉਹ ਪੇਸ਼ੈਂਟ ਆ ਗਿਆ ਉਹ ਜੋ ਨੋਰਮਸ ਨੇ ਨਾ ਦੇਖੋ ਧਿਆਨ ਨਾਲ ਠੀਕ ਆ ਸਰ ਹਰ ਚੀਜ਼ ਇੱਕ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ 100 ਯੂਨਿਟ ਚਾਹੀਦੇ ਚਾਹੀਦਾ ਹੈ ਕੁਝ ਨਾ ਹੋਵੇ ਇੱਥੇ ਤਾਂ ਮੇ ਹੁਣੇ ਅਗ ਲੱਗ ਜਾਏ ਕਿਧਰੇ ਹੁਣੇ ਪਹਚਾਲ ਆ ਜਾਏ ਤੂਫਾਨ ਆ ਜਾਏ ਅਮਰਜੈਂਸੀ ਆ ਜਾਏ ਜੀ ਦੱਸੋ ਚਾਰੇ ਬਚਾ ਸੀ ਓਕੇ ਉਹ ਡਬਲ ਚਾਰਜ ਦੇਖ ਰਹੇ ਸੀ ਉਹ ਡਬਲ ਚਾਰਜ ਦੇਖਦੇ ਸੀਗੇ ਕਿੰਨਾ ਚਿਰ ਦੇਖਿਆ ਉਹਨਾਂ ਨੇ ਮੈਂ ਵੀ ਇੱਕ ਦੋ ਮਹੀਨੇ ਹੋਇਆ ਸਮੇਂ ਤੋਂ ਪਹਿਲੇ ਉਹਨਾਂ ਨੇ 3 मिनट 30 मिनट देखिए नहीं जड़ा इतना बड़ा मिसमैनेजमेंट है सॉरी सर ये चेंज कीजिए मेरी गुजारिश है ਤੁਸੀਂ ਆਪੇ جواب ਦੇ ਦੋ ਕਿ ਜੋ ਮਿਸਮੈਨੇਜਮੈਂਟ ਹੈ ਚਾਹੇ ਐਂਬੂਲੈਂਸ ਚਾਹੇ ਜਾਂ ਵਾਸ਼ਰੂਮ ਚਾਹੇ ਜੋ ਜੋ ਬੰਦੇ ਖੈਨ ਹੈ ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਰਾਈਏ ਤੁਹਾਨੂੰ ਠਰਾਈਏ ਗੱਲ ਖਤਮ ਹੋ ਜਾਂਦੀ ਹੈ ਹੈ ਤੇ ਹੈ ਹੀ ਉਹ ਤੇ ਦੱਸੋ ਪੰਜ ਜੀ ਹੈਗਾ ਨੰਬਰ ਤੁਸੀਂ ਕਿਵੇਂ ਜਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ ਉਹ ਪਹੁੰਚਿਆ ਕਿ ਨਹੀਂ ਪਹੁੰਚਿਆ ਉਹਦੇ ਕੋਲ ਪੈਸੇ ਦਿੱਤੇ ਨੇ ਕਿ ਨਹੀਂ ਦਿੱਤੇ ਉਹਨੂੰ ਦੁਖੀ ਕੀਤਾ ਹੈ ਡਰਾਈਵਰ ਨੇ ਉਹਨੂੰ ਕਿਵੇਂ ਕਿਵੇਂ ਸਾਬਿਤ ਕਰੋ ਇਹ ਦੱਸੋ ਕਿ ਨਰਸਿੰਗ ਸਿਸਟਰ ਇਹਨਾਂ ਨੇ ਦੇਖ ਲੈ ਐਂਬੂਲੈਂਸ ਆਂਦੇ ਨਹੀਂ ਆਂਦੇ ਸਹੀ ਹੈ ਲਿਖੋ ਤੇ ਤੋ ਸਫਾਈ ਕੋਈ ਵੀ ਗੱਡੀ ਕੋਈ ਵੀ ਗੱਡੀ ਜਾਏਗੀ ਉਹਦੇ ਪੇਸ਼ੈਂਟ ਦਾ ਔਰ ਅਟੈਂਡੈਂਟ ਦਾ ਫੋਨ ਨੰਬਰ ਹੋਏਗਾ ਲਿਖੋ ਤੇ ਨੋਟ ਬਣਾਓ ਹਣੇ ਸਾਈਨ ਕਰੋ ਆਪਣੇ ਆਈਡੀ ਡੇਟ ਪਾਓ ਮੇਰਾ ਵਿਜ਼ਿਟ ਲਿਖੋ ਤੇ ਐ ਭਾਜੀ ਹਸਪਤਾਲ ਤੁਹਾਡਾ ਤਾਂ ਨਹੀਂ ਹੈ ਨਾ ਸਰਕਾਰ ਦਾ ਹੈ ਨਾ ਤੇ ਸਰਕਾਰ ਨੂੰ ਕੰਮ ਤੇ ਕਰਨਾ ਚਾਹੀਦਾ ਨਹੀਂ ਫਿਰ ਲੋਕਾਂ ਨੂੰ ਸੁਵਿਧਾਈ ਨਹੀਂ ਮਿਲੀ ਤਾਂ ਫਾਇਦਾ ਕੀ ਮਨਨੋ ਜਵਾਬ ਦਿਓ ਤੁਸੀਂ ਅਸੀਂ ਵੀ ਅਗਰ 400 ਕਿਲੋਮੀਟਰ ਦੇਖਣ ਆਏ ਤੇ ਇਹਨਾਂ ਗੱਲਾਂ ਨੂੰ ਨਹੀਂ ਦੇਖਣ ਆਏ ਕਿ ਚੀਜ਼ਾਂ ਸਰਕਾਰ ਦੇਣਾ ਵੀ ਚਾਏ ਤੇ ਜੇ ਉਹ ਲੋਕਾਂ ਦੇ ਕੋਲ ਬੰਦੇ ਤੱਕ ਪਹੁੰਚਿਆ ਹੀ ਨਹੀਂ ਤਾਂ ਫਾਇਦਾ ਕੀ ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨਾਈਟ ਕਮਿਸ਼ਨ ਦੀ ਤਰਫੋਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਹਸਪੀਟਲ ਪੁਲਿਸ ਸਟੇਸ਼ਨ ਡਿਡਕਸ਼ਨ ਸੈਂਟਰ ਬ੍ਰਿਧ ਆਸ਼ਰਮ ਡੀਸੀ ਆਫਿਸ ਇਹਨਾਂ ਸਭ ਦਾ ਸਰਵੇ ਕਰ ਰਹੇ ਆ ਕਿ ਪਬਲਿਕ ਨੂੰ ਉਹਨਾਂ ਦੀ ਸੇਵਾ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਪਬਲਿਕ ਨੂੰ ਅਫਸਰ ਮਿਲਦੇ ਨੇ ਕਿ ਨਹੀਂ ਮਿਲਦੇ ਤੇ ਉਹਨਾਂ ਨੂੰ ਅਵੇਅਰ ਕਰ ਰਹੇ ਆ ਅਸੀਂ ਅੱਜ ਮੈਂ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਇਆ ਹਾਂ ਜਿੱਥੇ ਮੈਨੂੰ ਜੋ ਕਮੀਆਂ ਕੁਝ ਮਿਲੀਆਂ ਨੇ ਅਸੀਂ ਉਹਨਾਂ ਨੂੰ ਨੋਟ ਕੀਤਾ ਔਰ ਵਾਰਨ ਕਰਤਾ ਹੈ ਉਹਨਾਂ ਨੂੰ ਇਹ ਚੀਜ਼ਾਂ ਸ ਤੇ ਅਰਜੈਂਟ ਬੇਸ ਤੇ ਅੱਜ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਨਾ ਐਮਰਜੈਂਸੀ ਦੇ ਤੇ ਸਟੇਚਰ ਖੜੇ ਹੋਣੇ ਚਾਹੀਦੇ ਨੇ ਘਟੋ ਘਟ 6 ਸਟੇਚਰ 6 ਇੰਚ ਲੇਡੀਜ਼ ਵਾਸਤੇ ਜੋ ਵਾਸ਼ਰੂਮ ਨੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਕਾਲਾ ਨਹੀਂ ਲਗਾਉਣਾ ਚਾਹੀਦਾ ਉੱਤੇ ਕੋ ਕਾਲਾ ਵੀ ਲਗਾਉਂਦਾ ਕਿ ਦੀ ਵਾਸ਼ਰੂਮ ਤੇ ਮੈਂ ਦੱਸਣਾ ਜਰਾ ਉਹ ਲੇਡੀਜ਼ ਦੇ ਵਾਸ਼ਰੂਮ ਦੇ ਥੱਲੇ ਫੱਟੇ ਨਹੀਂ ਹੈਗੇ ਮੈਨੂੰ ਸਨ ਲੱਗਦਾ ਇੰਨੀ ਸੋਹਣੀ ਬਿਲਡਿੰਗ ਹੈ ਕੋਈ ਛੋਟੀ ਫੁੱਟੀ ਬਹੁਤ ਪੁਰਾਣੀ ਬਿਲਡਿੰਗ ਨਹੀਂ ਹੈ ਜਿਹੜੇ ਛੋਟੇ ਛੋਟੇ ਇੱਥੇ ਕਮੀਆਂ ਹੈਗੀਆਂ ਸੀ ਮੈਂ ਸਾਰੀਆਂ ਦੱਸਤੀਆਂ ਨੇ ਔਰ ਐਮਬੂਲੈਂਸਾਂ ਜਿਹੜੀਆਂ ਜਾਂਦੀਆਂ ਨੇ ਐਨੀ ਜਗ੍ਹਾ ਰਿਕਾਰਡਿੰਗ ਇੱਕ ਵੀ ਪੇਸ਼ੈਂਟ ਦਾ ਜਾਂ ਉਹਦੇ ਅਟੈਂਡੈਂਟ ਦਾ ਫੋਨ ਨੰਬਰ ਨਹੀਂ ਹੈ ਸਰਕਾਰੀ ਗੱਡੀਆਂ ਨੇ ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਨੇ ਕਿ ਘਟੋ ਘਟੋ ਨਾਲ ਦਾ ਨਾਮ ਐਡਰੈਸ ਤੇ ਹੋਵੇ ਅਸੀਂ ਪੁੱਛ ਸਕੀਏ ਕਿ ਤੁਹਾਨੂੰ ਸੁਵਿਧਾ ਮਿਲੀ કે ਨਹੀਂ ਮਿਲੀ ਜਾਂ ਕੰਮ ਘੱਟ ਮਿਲੀ ਸੁਵਿਧਾ ਹੈ ਜਾਂ ਕੋਈ ਪਰੇਸ਼ਾਨੀ ਹੋਈ ਹੈ ਇਹ ਚੀਜ਼ਾਂ ਜਿਹੜੀਆਂ ਕਮੀਆਂ ਸੀ ਅਸੀਂ ਲਿਖ ਦਿੱਤੀਆਂ ਨੇ ਸਿਵਲ ਸਰਜਨ ਸਾਹਿਬ ਨੂੰ ਕਹਿ ਦਿੱਤਾ ਗਿਆ ਹੈ ਕਿ ਇਹ ਕਮੀਆਂ ਨੂੰ ਦੂਰ ਕੀਤਾ ਜਾਏ ਔਰ ਇੱਥੇ कोई सुपरवाइजर अच्छा लगाया जाए इतना बड़ा जिम्मेदारी ਦਾ ਕੰਮ ਹੈ ਕਿਉਂਕਿ ਇੱਥੇ ਆ ਕੇ जिंदगियां ਬਚਾਉਣੀਆਂ ਨੇ ਅਸੀਂ ਇੱਥੇ ਆ ਕੇ ਵੀ ਕੋਈ ਇਨਫੈਕਸ਼ਨ ਲੈ ਕੇ ਗਿਆ ਤਾਂ ਫਾਇਦਾ ਕੀ ਹੋਇਆ ਫਿਰ ਸਰ ਜिले ਗਰਦਾਸਤ ਵਿੱਚ 10 ਲੱਖ ਨੇ 10 ਬਲਾਕਾਂ ਵਿੱਚ ਸਿਰਫ 3 ਐਂਬੂਲੈਂਸ ਨੇ ਕਿਉਂ ਫਿਰ ਕਿਦਾਂ ਮੈਨੇਜ ਕਰ ਦਿੱਤਾ ਸਾਡੇ ਇਹ ਮੈਂ ਹੁਣ ਮੀਟਿੰਗ ਜਾ ਰਿਹਾ ਜੀ ਡੀਸੀ ਆਫਿਸ ਉੱਥੇ ਸਾਰੇ ਅਫੀਸਰ ਬੁਲਾਏ ਨੇ ਸਾਰੀਆਂ ਐਨਜੀਓ ਬੁਲਾਈਆਂ ਨੇ ਸਰਪੰਚ ਬੁਲਾਏ ਨੇ ਉੱਥੇ ਇਹੀ ਕੁਐਸਚਨ ਆਨਸਰ ਕਰਨੇ ਨੇ ਫਿਲਹਾਲ ਆਪਾਂ ਜੋ ਸਿਵਲ ਹਸਪੀਟਲ ਤੋਂ ਨਿਕਲ ਕੇ ਹੁਣ ਡੀਸੀ ਆਫਿਸ ਮੀਟਿੰਗ ਜਾ ਰਹੇ ਹਾਂ ਬਾਕੀ ਗੱਲਾਂ ਦਾ ਜਵਾਬ ਮੈਂ ਉੱਥੇ